ਨਮਸਕਾਰ, ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ World Punjabi TV, ਮੈਂ ਹਾਂ ਗੌਰਵ ਵਾਲੀਆ। ਇੱਕ ਸੌ ਚੌਵੀ ਸਾਲਾਂ ਦੇ ਬਾਅਦ ਦਸਤਾਰਬੰਦੀ ਹੁੰਦੀ ਹੈ ਤੇ ਪੂਰੇ ਪੰਜਾਬ ਜਾਂ ਸਿੱਖ ਕੌਮ 'ਚ ਨਹੀਂ, ਪੂਰੀ ਦੁਨੀਆ ਦੇ ਵਿੱਚ ਇਸ ਦੀ ਖੁਸ਼ੀ ਮਨਾਈ ਜਾਂਦੀ ਹੈ। ਪੰਜਾਬ ਦੇ ਵਿੱਚ, ਯਾਨੀ ਪੰਜਾਬ ਦੀ ਧਰਤੀ ਤੇ ਹੋਈ ਇਹ ਦਸਤਾਰਬੰਦੀ ਕਈ ਮਾਇਨਿਆਂ ਦੇ ਵਿੱਚ ਅਹਿਮ ਹੈ। ਨਾਭੇ ਦੀ ਰਿਆਸਤ ਨਾਲ ਜੁੜੀ ਇਹ ਰਸਮ ਬਹੁਤ ਹੀ ਖੁਸ਼ੀ ਦੇ ਨਾਲ ਪੂਰੀ ਦੁਨੀਆ ਤੱਕ ਪਹੁੰਚਦੀ ਹੈ। ਦੁਨੀਆ ਦੇ ਵਿੱਚ, ਦੁਨੀਆ ਦੀ ਫਿਜ਼ਾ ਦੇ ਵਿੱਚ ਇਹ ਪਹੁੰਚਦੀ ਹੈ। ਸਿੱਖ ਧਰਮ ਨਾਲ ਜੁੜੀ ਖਾਸ ਤੌਰ ਦੇ ਉੱਪਰ ਜਦੋਂ ਇਹ ਦਸਤਾਰਬੰਦੀ ਦੀ ਹੁਣ ਗੱਲ ਹੋ ਰਹੀ ਹੈ, ਇਸ ਨੂੰ ਹੁਣ ਕਿਸ ਤਰੀਕੇ ਦੇ ਨਾਲ ਆਮ ਆਵਾਮ ਸਮਝੇ ਕਿ ਨਾਭੇ ਰਿਆਸਤ ਦੀ ਇੱਕ ਸੌ ਚੌਵੀ ਸਾਲਾਂ ਬਾਅਦ ਦਸਤਾਰਬੰਦੀ ਹੁੰਦੀ ਹੈ। ਮਹਾਰਾਜਾ ਰਿਪੁਦਮਨ ਸਿੰਘ ਦੇ ਪੜ-ਪੜ ਪੋਤੇ, ਉਹਨਾਂ ਦੀ ਇਹ ਦਸਤਾਰਬੰਦੀ ਹੁੰਦੀ ਹੈ ਤੇ ਉਹ ਪੜ-ਪੜ ਪੋਤੇ ਅੱਜ ਸਾਡੇ ਨਾਲ ਮੌਜੂਦ ਨੇ। ਉਹਨਾਂ ਦੀ ਮਾਤਾ ਜੀ, ਉਹ ਵੀ ਸਾਡੇ ਨਾਲ ਮੌਜੂਦ ਨੇ। ਬਹੁਤ ਬਹੁਤ ਸਵਾਗਤ ਹੈ ਜੀ ਮਹਾਰਾਣੀ ਪ੍ਰੀਤੀ ਸਿੰਘ ਜੀ ਨਾਭਾ ਰਿਆਸਤ ਤੋਂ ਤੇ ਕੁੰਵਰ ਅਭਿਉਦੈ ਸਿੰਘ ਜੀ, ਬਹੁਤ ਸਵਾਗਤ ਹੈ ਜੀ ਤੁਹਾਡਾ। ਤੇ ਅੱਜ ਪੂਰੀ ਦੁਨੀਆ ਦੇ ਮੋਹਰੇ ਸਾਡਾ ਛੋਟਾ ਜਿਹਾ ਇੱਕ ਉਪਰਾਲਾ ਤੁਹਾਡੇ ਰਾਹੀਂ ਸਿੱਖੀ ਦਾ ਸੁਨੇਹਾ ਨਾਭੇ ਦੀ ਧਰਤੀ ਤੋਂ, ਪੰਜਾਬ ਦੀ ਧਰਤੀ ਤੋਂ, ਜੋ ਖੁਸ਼ੀਆਂ ਦਾ ਪੈਗਾਮ ਕੱਲ ਸਭ ਦੇ ਸਾਹਮਣੇ ਆਇਆ, ਪੂਰੀ ਦੁਨੀਆ ਤੱਕ ਪਹੁੰਚਿਆ।
Thank you, thank you so
ਕੁੰਵਰ ਨੂੰ ਹਰ ਕੋਈ ਅੱਜ ਜਾਣਨਾ ਚਾਹੁੰਦਾ ਹੈ, ਪ੍ਰੀਤੀ ਜੀ ਨੂੰ, ਉਹਨਾਂ ਦੀ ਮਾਤਾ ਜੀ ਨੂੰ ਜਾਣਨਾ ਚਾਹੁੰਦਾ ਹੈ। ਸਭ ਤੋਂ ਪਹਿਲਾਂ ਤਾਂ ਕਿਉਂਕਿ ਮਾਂ ਹੀ ਜਦੋਂ ਬੱਚੇ ਨੂੰ ਜਨਮ ਦਿੰਦੀ ਹੈ, ਉਹਦੇ ਦਿਲ ਦੇ ਵਿੱਚ, ਮਨ ਦੇ ਵਿੱਚ ਬਹੁਤ ਜਿਹੜੀਆਂ ਉਮੀਦਾਂ ਭਰੀਆਂ ਹੁੰਦੀਆਂ ਤੇ ਕੱਲ ਜਦੋਂ ਤ- ਆਪਣੇ ਬੇਟੇ ਦੀ ਦਸਤਾਰਬੰਦੀ ਦੇਖੀ ਨਾਭੇ ਰਿਆਸਤ ਦੇ ਵਿੱਚ ਇੱਕ ਸੌ ਚੌਵੀ ਸਾਲਾਂ ਬਾਅਦ, ਤੇ ਪਹਿਲਾ ਭਾਵ ਜਿਹੜਾ ਸੀਗਾ ਪ੍ਰੀਤੀ ਜੀ, ਤੁਹਾਡਾ ਪਹਿਲਾ ਰਿਐਕਸ਼ਨ ਕਿਹੋ ਜਿਹਾ ਸੀਗਾ, ਮਨ 'ਚ ਕੀ ਚੱਲ ਰਿਹਾ ਸੀਗਾ? ਸਭ ਤੋਂ ਪਹਿਲਾਂ ਤਾਂ ਇਹੀ, ਬਤੌਰ ਮਾਂ ਕਿਵੇਂ ਦੇਖ ਰਹੇ ਸੀ ਤੁਸੀਂ?
ऑनेस्टली ऑनेस्टली बतौर माँ तो ये दस्तार बंदी होते हुए तो मैं अपने सिर्फ बेटे को मन में ब्लेसिंग्स दे रही थी और मन में गुरु महाराज से ये प्रार्थना कर रही थी कि अच्छा इंसान बने।
ਹਾਂ, ਤੇ ਕਿਉਂਕਿ ਦੇਖੋ ਹੁਣ ਅ, ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਤੇ ਇਹ ਵੱਡਾ ਦਿਨ ਆਇਆ ਤੇ ਇਹ ਚੀਜ਼ ਹੋਈ, ਪਰ ਇਹ ਸਿੱਖ ਇਤਿਹਾਸ ਦੇ ਨਾਲ ਜੁੜੀ ਹੋਈ ਹੈ ਤੇ ਸਿੱਖ ਮਰਿਆਦਾ ਦੇ ਨਾਲ ਜੁੜੀ ਹੋਈ ਹੈ, ਤੇ ਇਸ ਦੇ ਲਈ ਤੁਹਾਡੇ ਦਿਲਾਂ ਦੇ ਵਿੱਚ, ਖਾਸ ਤੌਰ ਤੇ ਪਰਿਵਾਰ ਦੇ ਵਿੱਚ ਕਿੰਨੀ ਮਹੱਤਤਾ ਹੈ, ਯਾਨੀ ਇੰਪੋਰਟੈਂਸ ਕਿੰਨੀ ਹੈ? ਜਦੋਂ ਇਹ ਹੋ ਰਹੀ ਸੀ, ਇਸ ਤੋਂ ਪਹਿਲਾਂ ਕੀ ਸੋਚ ਸੀਗੀ, ਉਹ ਜਾਣਨਾ ਚਾਹ ਰਿਹਾ ਮੈਂ ਤੁਹਾਡੇ ਤੋਂ। ਸੋ ਮੈਂ ਜਾਣਨਾ ਚਾਹ ਰਿਹਾ ਸੀਗਾ ਕਿ ਕਿੰਨੀ ਕੁ ਇੰਪੋਰਟੈਂਸ ਹੈ ਸਿੱਖ ਮਰਿਆਦਾ ਦੀ, ਜਦੋਂ ਤੁਹਾਡੇ ਪਰਿਵਾਰ ਦੇ ਵਿੱਚ ਉਹ ਪਰੰਪਰਾ, ਉਹ ਮਰਿਆਦਾ ਜਿਹੜੀ ਹੈ ਮੁੜ ਤੋਂ ਰਿਵਾਈਵ ਹੋਈ ਕੱਲ। ਮੈਂ ਤੁਹਾਡੇ ਤੋਂ ਸੌਖਾ ਸਵਾਲ ਪੁੱਛਦਾ ਹਾਂ, I hope ਤੁਸੀਂ ਉਸ ਨੂੰ ਦੱਸੋਗੇ। ਮਤਲਬ ਕਿ I remember, I guess I heard somewhere, ਮੈਂ ਸੁਣਿਆ ਕਿ ਇੱਕ ਇੱਕ ਰਾਤ, ਕਿਉਂਕਿ ਤੁਹਾਡੇ ਮਾਤਾ ਜੀ ਦੱਸ ਪਾਣਗੇ, ਸ਼ਾਇਦ ਤੁਸੀਂ ਵੀ ਨਾਲ ਦੱਸਣਾ, ਕਿ ਇੱਕ ਰਾਤ ਤੁਸੀਂ ਜਦੋਂ ਉੱਠੇ ਅ, ਤੇ ਤੁਹਾਨੂੰ ਲੱਗਿਆ ਕਿ ਸਾਨੂੰ ਜਾਣਾ ਚਾਹੀਦਾ ਨਾਭੇ, ਸਾਨੂੰ ਨਾਭੇ ਜਾਣਾ ਚਾਹੀਦਾ ਹੈ ਤੇ ਦੁਬਾਰਾ ਤੋਂ ਸਾਰੀ ਸਾਡੀ ਪਰੰਪਰਾ ਨੂੰ ਜਿਹੜਾ ਹੈਗਾ ਰਿਵਾਈਵ ਕਰਨਾ ਹੈ। ਇਹ ਕਿ- ਕਦੋਂ ਦਾ ਇਨਸੀਡੈਂਟ ਹੈਗਾ, ਵੈਨ it took place?
ਦੇਖੋ ਜੀ, ਆ ਨਾ ਇੱਕ ਰਾਤ ਦਾ ਨਹੀਂ ਹੈਗਾ ਆ, ਸ਼ੁਰੂ ਤੋਂ ਮੇਰਾ ਸੀਗਾ ਵੀ ਹੁਣ ਨਾਭੇ ਚੱਲਦੇ ਆ, ਨਾਭੇ ਅਸੀਂ ਰਹਿਣਾ ਸਾਹਮਣੇ।
ਹਾਂ ਹਾਂ ਓਕੇ।
ਵੀ ਇੱਕ ਰਾਤ ਵਾਲੀ ਗੱਲ ਨਹੀਂ ਸੀ, ਵੀ ਸ਼ੁਰੂ ਤੋਂ ਮੇਰਾ ਸੀਗਾ ਨਾਭੇ ਵੱਲ ਵੀ ਚਲੋ ਤੇ ਅਹ, ਕੀ ਰਾਜ ਸਾਂਭੋ ਤੇ ਮਹਿਲ ਨੂੰ ਸਾਂਭੋ ਆਪਣੀ।
ਹੂੰ ਤੇ ਨਾਭੇ ਚੱਲਣਾ ਸੀਗਾ ਤੇ ਜਦੋਂ ਰਾਜ ਸਾਂਭ ਸਾਂਭਣ ਦੀ ਗੱਲ ਸੀਗੀ ਤੇ ਕਿਹੋ ਜੀ ਫੀਲਿੰਗ ਉਦੋਂ ਸੀਗੀ, ਮੈਂ ਸਾਂਭਣਾ ਕੀ ਹੈ, ਕਿਹੜੀ ਵਿਰਾਸਤ ਸਾਂਭਣੀ ਹੈ?
ਹਾਂਜੀ।
ਉਹ ਵਿਰਾਸਤ ਜਿਹੜੀ ਜਿਸ ਦੀ ਲੈਗੇਸੀ ਪੂਰੀ ਦੁਨੀਆ ਦੇ ਵਿੱਚ ਹੈਗੀ ਹੈ, ਉਸ ਦਾ ਨਾਮ ਹੈਗਾ, ਜਿਹੜੀ ਕਿ ਹੁਣ ਸੁਣਾਈ ਨਹੀਂ ਦਿੰਦੀ, ਤੇ ਮੈਨੂੰ ਉਸ ਨੂੰ ਰਿਸਟੋਰ ਕਰਨਾ, ਰਿਵਾਈਵ ਕਰਨਾ, ਮੁੜ ਤੋਂ ਦੁਨੀਆ ਦੇ ਮੂਹਰੇ ਲੈ ਕੇ ਜਾਣਾ ਹੈ।
ਮਹਿਲ। ਹਾਂਜੀ। ਹਾਂਜੀ।
ਉਹ ਗੁੱਡ ਪ੍ਰਿੰਸੀਪਲਸ ਜਿਹੜੇ ਤੁਹਾਡੇ ਦਾਦਾ ਪੜਦਾਦਾ ਪੂਰੇ ਪਰਿਵਾਰ ਦੀ ਲੈਗੇਸੀ ਵਾਲੇ ਆ, ਉਹ ਕਿਹੜੀਆਂ ਚੀਜ਼ਾਂ ਤੁਸੀਂ ਆਪਣੀ ਮਾਤਾ ਜੀ ਤੋਂ, ਪਿਤਾ ਜੀ ਤੋਂ, ਘਰਦਿਆਂ ਤੋਂ ਸੁਣੀਆਂ, ਜਿਹਨੂੰ ਤੁਸੀਂ ਅੱਗੇ ਲੈ ਕੇ ਜਾਣਾ ਦੇ ਬਾਰੇ ਸੋਚਿਆ?
ਹਾਂਜੀ। ਫਸਟਲੀ ਜੀ ਨਾਭਾ
ਹੂੰ
ਆਪਣਾ ਰਾਜ ਪਹਿਲਾਂ ਬਹੁਤ ਸਕਸੈਸਫੁਲ ਸੀਗਾ, ਬਟ ਹੁਣ ਨਾਭੇ 'ਚ ਕੀ ਹੈ ਜੀ, ਨਾਭੇ ਦੇ ਵਿੱਚ ਅਹ, ਹਜੇ ਕੀ ਕਹਿੰਦੇ, ਇੱਕ ਤਾਂ ਨਸ਼ੇ ਬਹੁਤ ਹੋ ਰਹੇ ਨੇ।
ਓਕੇ।
ਨਾਭੇ ਦਾ ਯੂਥ ਨਸ਼ੇ ਤੋਂ ਬਹੁਤ ਵੱਡਾ ਸ਼ਿਕਾਰ ਹੈ, plus it's not a developed city.
ਹੂੰ
ਤਾਂ ਨਾਭੇ 'ਚ ਡਿਵੈਲਪਮੈਂਟ ਕਰਨੀ ਬਹੁਤ ਜ਼ਰੂਰੀ ਹੈ ਤੇ ਮੇਰਾ ਮੇਨ ਆ ਸੀ ਵੀ ਆਪਾਂ ਮਹਿਲ ਨੂੰ ਸਾਂਭੀਏ।
ਹੂੰ
ਮਹਿਲ ਨੂੰ ਸਾਂਭੀਏ, ਆਪਣੇ ਸਿਰ ਤੇ ਦਸਤਾਰ ਸਜਾਈਏ ਤੇ ਆਪਣੇ ਕੇਸ ਰੱਖੀਏ।
ਬਹੁਤ ਚੰਗੀ ਗੱਲ ਹੈ ਤੇ ਬਹੁਤ ਚੰਗੀ ਸੋਚ ਹੈ।
ਹਾਂਜੀ।
ਤੇ ਤੁਹਾਨੂੰ ਇਹ ਸਾਰੀ ਚੀਜ਼ਾਂ ਪਤਾ ਕਿੱਥੋਂ ਲੱਗੀਆਂ? ਮਤਲਬ ਕਿ ਕੰਪਿਊਟਰ ਤੋਂ, ਮਤਲਬ ਕਿ ਤੁਸੀਂ ਕਿਸ ਤਰ੍ਹਾਂ ਸੋਸ਼ਲ ਮੀਡੀਆ ਤੋਂ, you here ਆਪਣਾ ਨਿਊਜ਼ ਵਗੈਰਾ, ਇੰਟਰਸਟ ਕਿੱਦਾਂ ਕਿੱਦਾਂ ਪਤਾ ਚੱਲਿਆ? ਤੁਸੀਂ ਬਹੁਤ ਵੱਡੀ ਗੱਲ ਕਹੀ ਜਿਵੇਂ ਨਸ਼ਿਆਂ ਵਾਲੀ, ਤੇ ਬਹੁਤ ਚੰਗੀ ਸੋਚ ਵੀ ਹੈਗੀ ਹੈ।
ਹਾਂਜੀ।
ਅਸੀਂ ਅੱਜ ਦੇ ਆਪਣੇ ਨੌਜਵਾਨ ਨੂੰ ਚੰਗੇ ਰਸਤੇ ਪਾਉਣਾ, ਤੇ ਤੁਸੀਂ ਖੁਦ ਹਾਲੇ ਛੋਟੇ ਹੈਗੇ ਹੋ, ਨੌਜਵਾਨ ਹੋ, ਤੇ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ ਤੇ ਆਪਣੇ ਪੰਜਾਬ ਦੀ ਤਰੱਕੀ ਦੀ ਗੱਲ ਕਰਦੇ ਤਾਂ ਬਹੁਤ ਚੰਗੀ ਸੋਚ ਹੈ। ਕਿਵੇਂ ਸੋਚਿਆ, ਥਾਟ ਕਦੋਂ ਆਇਆ ਕਿ ਆਪਾਂ ਇਹ ਸਾਰੇ ਕੰਮ ਕਰਨੇ ਆ?
ਮੇਰੇ ਜਿਹੜੇ ਦਾਦੀ ਜੀ ਸੀਗੇ, ਉਹ ਮੈਨੂੰ ਕਹਾਣੀਆਂ ਦੱਸਦੇ ਸੀ ਪੁਰਾਣੇ ਰਾਜਿਆਂ ਬਾਰੇ ਵਗੈਰਾ।
ਹਾਂ।
ਤਾਂ ਕਰਕੇ ਮੇਰਾ ਨਾਭੇ ਨੂੰ ਪਹਿਲਾਂ ਹੀ ਥੋੜਾ ਸੀਗਾ ਵੀ ਹੁਣ ਚੱਲਦੇ ਹਾਂ ਨਾਭਾ। ਫਿਰ ਜਦੋਂ ਮੈਂ ਨਾਭੇ ਆਇਆ, ਫਿਰ ਮੈਨੂੰ ਹੌਲੀ ਹੌਲੀ ਪਤਾ ਲੱਗਿਆ ਡਿਵੈਲਪਮੈਂਟ ਬਾਰੇ ਤੇ ਇਹਨਾਂ ਚੀਜ਼ਾਂ ਬਾਰੇ।
ਹਾਂ ਹੂੰ ਤੇ ਹੁਣ ਕਿਹੋ ਜਿਹਾ ਮਹਿਸੂਸ ਕਰ ਰਹੇ ਹੋ ਜਦੋਂ ਦਸਤਾਰਬੰਦੀ ਹੋ ਗਈ? ਤੇ ਕੱਲ ਦਾ ਦਿਨ ਡਿਸਕ੍ਰਾਈਬ ਕਰੋ ਤੁਹਾਡੇ ਸ਼ਬਦਾਂ ਦੇ ਵਿੱਚ। How would you describe yesterday when the ceremony was taking place?
ਹਾਂਜੀ, ਕੱਲ ਤਾਂ ਇਹ ਸਾਰਾ ਕੁਝ ਚੜ੍ਹਦੀ ਕਲਾ ਚ ਸੀਗਾ।
ਹਾਂ।
ਦੂਰੋਂ ਜਿੱਦਾਂ ਬਿਆਸ ਵਾਲੇ ਬਾਬਾ ਜੀ, ਹੋਰ ਵੀ ਬਹੁਤ ਸਾਰੇ ਸੰਤ ਮਹਾਤਮਾ ਆਏ ਸੀ, ਮਹਾਂਪੁਰਸ਼ ਜਿਹੜੇ ਮਹਿਲ ਆਏ ਸੀਗੇ।
ਹਾਂ। ਹੂੰ ਹੂੰ ਹੂੰ
ਬਾਕੀ ਅਹ, ਮਤਲਬ ਕੱਲ ਪ੍ਰਾਊਡਨੈਸ ਬਹੁਤ ਹੋਈ ਮੈਨੂੰ ਵੀ ਏਦਾਂ, ਹਾਂਜੀ,
ਪ੍ਰਾਊਡਨੈਸ ਆਪਣੀ ਸਿੱਖੀ ਤੇ, ਆਪਣੇ ਵਿਰਸੇ ਤੇ, ਆਪਣੀ ਲੈਗੇਸੀ ਤੇ।
ਆਪਣੀ ਲੈਗੇਸੀ ਸਾਰੇ ਸਾਰਿਆਂ ਤੇ, ਆਪਣੀ ਮਿਹਨਤ ਤੇ, ਸਾਰਿਆਂ ਦੀ ਮਿਹਨਤ ਤੇ ਵੀ ਅਹ, ਮਤਲਬ ਬਹੁਤ ਜ਼ਿਆਦਾ ਪ੍ਰਾਊਡ ਫੀਲ ਹੋ ਰਿਹਾ ਸੀ।
ਹੂੰ ਹੂੰ ਤੇ ਕੀ ਕੀ ਸਾਰਿਆਂ ਨੇ ਕੰਪਲੀਮੈਂਟਸ ਦਿੱਤੇ, ਕਿਹੜੇ ਕਿਹੜੇ ਆਸ਼ੀਰਵਾਦ ਦਿੱਤੇ ਜਿਹੜੇ ਤੁਹਾਨੂੰ ਯਾਦ ਹੈ, ਜਿਹੜੀ ਤੁਸੀਂ ਮਾਤਾ ਜੀ ਨਾਲ ਸ਼ੇਅਰ ਕੀਤੇ ਕਿ ਉਹਨਾਂ ਨੇ ਇਹ ਕਿਹਾ ਸੀਗਾ ਮੈਨੂੰ, ਅਜਿਹੀ ਅਸੀਂ ਆਸ਼ੀਰਵਾਦ ਦਿੱਤਾ, ਅਜਿਹਾ ਥਾਪੜਾ ਦਿੱਤਾ, ਜਿਵੇਂ ਪੰਜਾਬੀ ਚ ਕਹਿੰਦੇ ਆ ਕਿ ਬੇਟਾ ਤੁਸੀਂ ਬਹੁਤ ਅੱਛਾ, ਬਹੁਤ ਅੱਛੇ ਕੰਮ ਕਰ ਰਹੇ ਆ।
ਹਾਂਜੀ।
ਕਿਹੜੀ ਚੀਜ਼ਾਂ ਦੱਸੀਆਂ ਫਿਰ ਉਸ ਤੋਂ ਬਾਅਦ ਤੁਸੀਂ?
ਐ ਤਾਂ ਜੀ ਸਾਰਾ ਕੁਝ ਇੰਨਾ ਅੱਗੇ ਹੀ ਸੀਗਾ, ਕੋਈ ਸਪੈਸ਼ਲ ਕੰਪਲੀਮੈਂਟ ਸੀਗਾ ਨਹੀਂ ਉਹਦਾ, ਬਟ ਯੈਸ ਬਹੁਤ ਸਾਰੇ ਕੰਪਲੀਮੈਂਟ ਸੀਗੇ।
ਹਾਂ, ਗ੍ਰੇਟ। ਤੇ ਜਦੋਂ ਤੁਸੀਂ ਹੁਣ ਇੰਨਾ ਵੱਡਾ ਡਿਸੀਜਨ ਲਿੱਤਾ, ਮਹਿਲ ਦੇ ਵਿੱਚ ਆ ਗਏ, ਦਸਤਾਰਬੰਦੀ ਹੋ ਗਈ, ਦੋ ਸਟੈਪ ਵੱਡੇ ਤੁਸੀਂ ਲੈ ਲਿੱਤੇ, ਹੁਣ ਅਗਲਾ ਫਿਊਚਰ ਪਲਾਨ ਏਜੰਡਾ ਕੀ ਹੈ?
ਹਾਂਜੀ।
ਹੁਣ ਅੱਗੇ ਕੀ ਕਰਨਾ ਹੈ? ਤੁਸੀਂ ਕੁਝ ਪਲਾਨ ਬਣਾ ਕੇ ਇੱਥੇ ਆਏ ਸੀਗੇ, ਉਹ ਪਲਾਨ ਦੇ ਵਿੱਚ ਹੁਣ ਨੈਕਸਟ ਸਟੈਪਸ ਕੀ ਹੈਗੇ, ਕੀ ਰੱਖਿਆ ਤੁਸੀਂ?
ਦੇਖੋ, ਜੇ ਆਪਾਂ ਕਰੀਅਰ ਦੀ ਗੱਲ ਕਰੀਏ, ਕਰੀਅਰ ਬਾਰੇ ਹਜੇ ਪ੍ਰੋਪਰ ਸੋਚਿਆ ਨਹੀਂ।
ਹੂੰ
ਬਟ ਮੇਨ ਮੋਟਿਵ ਇਹ ਹੈ ਕਿ ਮੈਂ ਅਹ, ਪਹਿਲੀ ਗੱਲ ਤਾਂ ਇੱਕ ਅਹ, ਅੱਛਾ ਇਨਸਾਨ ਬਣਾਂ
ਬਹੁਤ ਚੰਗੀ ਗੱਲ ਹੈ।
ਤੇ ਅਹ, ਨਾਭੇ ਨੂੰ ਅੱਗੇ ਵਧਾਉਣਾ, ਵੀ ਨਾਭੇ ਦੀ ਡਿਵਲਪਮੈਂਟ ਵਗੈਰਾ ਸਾਰਾ ਕੁਝ।
ਹੂੰ ਤੇ ਦਾਦੀ ਜੀ ਤੋਂ ਜਿਹੜੀ ਗੱਲਾਂ ਤੁਸੀਂ ਸਿੱਖੀਆਂ ਹੋਰ, ਉਹ ਕੀ ਕੀ ਦੱਸਦੇ ਹੁੰਦੇ ਸੀਗੇ ਨਾਭੇ ਬਾਰੇ, ਖਾਨਦਾਨ ਦੇ ਬਾਰੇ, ਉਹ ਵੀ ਦੱਸੋ ਸਾਰਿਆਂ ਨੂੰ ਤੁਹਾਡੀ, ਕਿਉਂਕਿ ਹੁਣ ਆਪਾਂ ਲਾਈਵ ਹੈ, ਸਾਰੀ ਦੁਨੀਆ 'ਚ ਗੱਲ ਜਾ ਰਹੀ ਹੈ।
ਵੀ ਅਹ, ਹਾਂਜੀ, ਰਾਜਿਆਂ ਬਾਰੇ, ਹਾਂਜੀ, ਹੀਰਾ ਮਹਾਰਾਜ ਹੀਰਾ ਸਿੰਘ ਜੀ ਬਾਰੇ, ਰਿਪੁ- ਰਿਪੁਦਮਨ ਸਿੰਘ ਜੀ ਬਾਰੇ ਤੇ ਪ੍ਰਤਾਪ ਸਿੰਘ ਜੀ ਬਾਰੇ, ਮਤਲਬ ਅਹ, ਰਾਜਿਆਂ ਬਾਰੇ ਵੀ ਆ ਇਹਨਾਂ ਨੇ ਕੀ ਕੀਤਾ, ਜੈਤੋ ਦਾ ਮੋਰਚਾ ਲੱਗਿਆ, ਮਹਿਲ ਬਾਰੇ ਵੀ ਇਹ ਮਹਿਲ ਹੈ ਆਪਣਾ ਹੀਰਾ ਮਹਿਲ, ਨਾਭਾ ਕਿਲਾ, ਮਤਲਬ ਸਾਰਾ ਕੁਝ ਦੱਸਦੇ ਸੀ।
ਹੂੰ ਰਾਈਟ। ਹੂੰ ਤੇ ਮਹਿਲ ਨੂੰ, ਮਹਿਲ ਤੱਕ ਆਉਣ ਵਾਸਤੇ ਮਤਲਬ ਕਿ ਸਟਰਗਲ ਕਰਨਾ ਪਿਆ, ਉਹ ਟਾਈਮ ਪੀਰੀਅਡ ਉਹ ਵੀ ਤੁਹਾਡੇ ਤੋਂ ਅਸੀਂ ਜਾਣਨਾ ਚਾਹ ਰਹੇ ਹਾਂ, ਸਮਝਣਾ ਚਾਹ ਰਹੇ ਹਾਂ, ਕਿਉਂਕਿ ਉਹ ਵੀ ਇੱਕ ਵੱਡਾ ਟਾਈਮ ਸੀਗਾ ਜਦੋਂ ਤੁਹਾਨੂੰ ਇੱਥੇ ਆਉਣ ਦੇ ਲਈ ਜਿਹੜਾ ਕਹਿੰਦੇ ਸੰਘਰਸ਼ ਕਰਨਾ ਪਿਆ। ਸੋ ਨਾਭੇ ਰਿਆਸਤ ਦੀ ਗੱਲ ਕਰ ਰਹੇ ਹਾਂ ਤੇ ਕਿਉਂਕਿ ਨਾਭੇ ਰਿਆਸਤ ਦੇ ਲਈ ਜਦੋਂ ਦਸਤਾਰਬੰਦੀ ਹੋਈ ਤੇ ਉਹ ਵੱਡਾ ਦਿਨ ਹੈ, ਯਾਨੀ ਵੱਡਾ ਦਿਨ ਰਿਹਾ। ਇੱਕ ਸੌ ਚੌਵੀ ਸਾਲਾਂ ਤੋਂ ਬਾਅਦ ਇੱਥੇ ਰੌਣਕਾਂ ਲੱਗੀਆਂ। ਨਾਭਾ ਦੇ ਯੁਵਰਾਜ ਅਭਿਉਦੈ ਪ੍ਰਤਾਪ ਸਾਡੇ ਨਾਲ ਮੌਜੂਦ ਨੇ ਤੇ ਦੱਸ ਰਹੇ ਨੇ ਕਿ ਕਿੱਦਾਂ ਉਹਨਾਂ ਦੇ ਦਾਦੀ ਉਹਨਾਂ ਨੂੰ ਜਿਹੜਾ ਹੈ ਨਾਭੇ ਰਿਆਸਤ ਬਾਰੇ, ਉਹਨਾਂ ਦੇ ਖਾਨਦਾਨ ਲੈਗੇਸੀ ਦੇ ਬਾਰੇ, ਵਿਰਾਸਤ ਬਾਰੇ ਦੱਸਦੇ ਸੀਗੇ, ਤਾਂ ਉਦੋਂ ਉਹਨਾਂ ਨੇ ਡਿਸੀਜਨ ਲਿੱਤਾ। ਹੁਣ ਕਿਉਂਕਿ ਸਾਡੇ ਨਾਲ ਕੁੰਵਰ ਹੈਗੇ ਆ ਤੇ ਕੁੰਵਰ ਤੋਂ ਹੀ ਅਸੀਂ ਜਾਣਨ ਦੀ ਕੋਸ਼ਿਸ਼ ਵੀ ਕਰ ਰਹੇ ਹਾਂ।
ਜੀ।
ਤੇ ਕੁੰਵਰ, ਜਿਵੇਂ ਮੈਂ ਸਵਾਲ ਪੁੱਛਿਆ ਤੁਹਾਡਾ ਆਨਸਰ ਵਿੱਚ ਹੀ ਰਹਿ ਗਿਆ, ਕਿਉਂਕਿ ਜਦੋਂ ਤੁਸੀਂ ਹੁਣ ਇਹ ਸਾਰਾ ਡਿਸੀਜਨ ਲੈ ਲਿੱਤਾ, ਜਦੋਂ ਤੁਸੀਂ ਪਹਿਲੇ ਦਿੱਲੀ ਰਹਿੰਦੇ ਸੀ, ਕਿਉਂਕਿ ਮਾਤਾ ਜੀ ਕੋਲ ਮੈਂ ਬਾਅਦ ਚ ਜਾਊਂਗਾ, ਹੁਣ ਤੁਹਾਡੇ ਤੁਹਾਡੇ ਨਾਲ ਗੱਲ ਕਰ ਰਹੇ ਹਾਂ, ਤਾਂ ਜਦੋਂ ਤੁਸੀਂ ਡਿਸੀਜਨ ਲਿੱਤਾ ਨਾਭੇ ਆਉਣ ਦਾ, ਉਦੋਂ ਚੈਲੰਜ ਕੀ ਸੀਗਾ ਕਿ ਕਿਵੇਂ ਪਹੁੰਚਣਾ ਨਾਭਾ, ਉਹ ਕਿਲਾ ਉਸ ਨੂੰ ਦੁਬਾਰਾ ਆਬਾਦ ਕਰਨਾ ਜੋ ਇੱਕ ਵੇਲੇ ਪੂਰਾ ਗੁਲਜ਼ਾਰ ਸੀਗਾ, ਪੂਰਾ ਹੈਪਨਿੰਗ ਸੀਗਾ ਬਿਫੋਰ ਪਾਰਟੀਸ਼ਨ ਜਾਂ ਬਿਫੋਰ ਇੰਡੀਪੈਂਡੈਂਸ,
ਹਾਂ ਸੌਰੀ, ਹਾਂਜੀ। ਹਾਂਜੀ। ਹਾਂਜੀ, ਦੇਖੋ ਗੱਲ ਕੀ ਸੀ ਵੀ ਹਮ, ਕੀ ਕਹਿੰਦੇ ਆਪਾਂ ਵੀ ਅਮ, ਆਉਣ ਤੋਂ ਪਹਿਲਾਂ ਦੇਖੋ, ਹਾਂ, ਨਹੀਂ ਨਹੀਂ, ਜਦੋਂ ਆਉਣ ਤੋਂ ਪਹਿਲਾਂ ਵੀ ਆਪਾਂ ਨਾਭੇ ਆਉਂਦੇ ਜਾਂਦੇ ਰਹਿੰਦੇ ਸੀ, ਸ਼ਾਹੀ ਸਮਾਧਾਂ ਵਗੈਰਾ।
ਚੈਲੰਜਸ ਆਏ ਜੋ। ਹਾਂ ਜੀ।
ਹਾਂਜੀ, ਨਾਭੇ ਆਉਂਦੇ ਜਾਂਦੇ ਸੀਗੇ ਆਪਾਂ ਤੇ ਮਹਿਲ ਵੀ ਆਉਂਦੇ ਸੀਗੇ ਆਪਾਂ ਥੋੜਾ ਦੇਖਣ ਵਗੈਰਾ।
ਹੂੰ ਠੀਕ।
ਬਟ ਜਦੋਂ ਆਪਾਂ ਠਾਣ ਲਿਆ ਸੀ ਕਿ ਅਸੀਂ ਇੱਥੇ ਰਹਿਣਾ, ਫਿਰ ਆਪਾਂ ਮਹਿਲ ਦੇ ਵਿੱਚ ਆਏ, ਰਾਤ ਰਾਤ ਦਾ ਟਾਈਮ ਸੀਗਾ, ਮੇਨ ਦਰਬਾਰ ਹਾਲ ਦੇ ਵਿੱਚ ਆਪਣੀ ਰਾਤ ਗੁਜ਼ਰੀ ਸੀ ਵੀ ਮਤਲਬ
ਹਾਂ, ਰਾਈਟ।
ਹਾਂ
ਬਹੁਤ ਸਟਰਗਲ ਕੀਤਾ ਸੀ ਆਪਾਂ।
ਹੂੰ
ਤੇ ਹਾਂਜੀ, ਬਸ ਹਾਂਜੀ।
ਅੱਛਾ, ਤੁਸੀਂ ਇੱਕ ਰਾਤ ਉੱਥੇ ਰਹੇ, ਮਤਲਬ ਕਿ ਰਾਤ ਨੂੰ ਜਦੋਂ ਹਾਲੇ ਪੂਰੇ ਤਰ੍ਹਾਂ ਤੁਸੀਂ ਇਸ ਨੂੰ ਰੈਨੋਵੇਟ ਨਹੀਂ ਕੀਤਾ ਸੀਗਾ।
ਹਾਂਜੀ, ਉਦੋਂ ਰੈਨੋਵੇਟਡ ਨਹੀਂ ਸੀ।
फ्यू रूम्स थे बस।
ਫਿਊ ਰੂਮਸ ਜਿਹੜੇ ਥੋੜੇ ਬਹੁਤ ਹੋਏ ਸੀਗੇ, ਬਾਕੀ ਨਹੀਂ।
ਤੇ ਅੱਜ ਅਗਰ ਮੈਂ ਤੁਹਾਨੂੰ ਦੇਖਦਾ ਬਤੌਰ ਯੰਗਸਟਰ, ਸਾਡੇ ਪੰਜਾਬ ਵਾਲਾ ਟ੍ਰੈਂਡ ਹੈ, ਤੁਹਾਡੇ ਮਾਤਾ ਜੀ ਵੀ ਬੜਾ ਵਧੀਆ ਇਹਦਾ ਆਨਸਰ ਮੈਂ ਉਹਨਾਂ ਤੋਂ ਵੀ ਚਾਹੂੰਗਾ, ਕਿਉਂਕਿ ਤੁਹਾਡੇ ਵਰਗੇ ਨੌਜਵਾਨ ਨਾ ਸਾਡੇ ਇੱਥੇ ਉਹ ਬੜੇ ਗ੍ਰੀਨਰ ਪਾਸਚਰਸ ਬਾਹਰ ਦੇਖਦੇ ਆ, ਕਹਿੰਦੇ ਅਸੀਂ ਕੈਨੇਡਾ ਚੱਲ ਜਾਈਏ।
ਹਾਂਜੀ।
ਇੱਕ ਟ੍ਰੈਂਡ ਜਿਹੜਾ ਸਾਡੇ ਪੰਜਾਬ 'ਚ ਦੇਖਣ ਨੂੰ ਮਿਲਦਾ, ਬਾਹਰ ਜਾ ਕੇ ਰਹਿਣਾ ਹੈਗਾ, ਮਾਲ ਕਲਚਰ ਹੈਗਾ, ਅਰਬਨ ਏਰੀਆਜ਼ 'ਚ ਰਹਿਣਾ ਹੈ, ਜਦਕਿ you chose the different the other way.
ਹਾਂਜੀ।
ਤੁਸੀਂ ਕਿਹਾ ਨਹੀਂ, ਅਸੀਂ ਨਾਭੇ 'ਚ ਜਾਣਾ, ਮਹਿਲ ਨੂੰ ਆਬਾਦ ਕਰਨਾ, ਪੰਜਾਬ ਦੇ ਯੂਥ ਨੂੰ ਨਾਲ ਜੋੜਨਾ, ਇਹ ਸਾਰੀਆਂ ਦਿੱਕਤਾਂ ਜਿਹੜੀਆਂ ਆ ਰਹੀਆਂ ਇਹਨਾਂ ਨੂੰ ਦੂਰ ਕਰਨ ਦੇ ਵਿੱਚ ਉਹਨਾਂ ਦੀ ਮਦਦ ਕਰਨੀ ਹੈ, ਇਹ ਬੜਾ ਵੱਡਾ ਪਾਰਟ ਹੈ।
ਹਾਂਜੀ।
ਜਦੋਂ ਇਹ ਤੁਹਾਡੇ ਮੂੰਹ ਤੋਂ ਸੁਣਦੇ ਆ ਤੇ ਬੜਿਆਂ ਲਈ ਇਹ ਇਨਸਪੀਰੇਸ਼ਨਲ ਹੋ ਜਾਂਦਾ, ਸਵਾਲ ਇਹ ਖੜਾ ਹੁੰਦਾ। ਸੋ ਇੱਕ ਸੌ ਚੌਵੀ ਸਾਲਾਂ ਤੋਂ ਬਾਅਦ ਅੱਜ ਅਸੀਂ ਕੁੰਵਰ ਦੇ ਨਾਲ ਗੱਲ ਕਰ ਰਹੇ ਹਾਂ ਤੇ ਇਹ ਮਤਲਬ ਕਿ ਘੱਟ ਉਮਰ ਦੇ ਵਿੱਚ ਬਹੁਤ ਵੱਡੀ ਸੋਚ ਦਾ ਪ੍ਰਗਟਾਵਾ ਜੋ ਅਸੀਂ ਦੇਖ ਰਹੇ ਹਾਂ ਕੁੰਵਰ ਦੇ ਵੱਲੋਂ ਕੀਤਾ ਜਾ ਰਿਹਾ ਹੈ ਕਿ ਵੱਡਾ ਡਿਸੀਜਨ ਲਿੱਤਾ ਦਿੱਲੀ ਤੋਂ ਇੱਥੇ ਆ ਕੇ ਰਹਿਣਾ ਕਿ ਆਪਾਂ ਪੰਜਾਬ 'ਚ ਰਵਾਂਗੇ। ਨਾਭਾ ਪੂਰੀ ਤਰ੍ਹਾਂ ਜਿਹੜਾ ਇੱਕ ਡਿਵੈਲਪਡ ਸਿਟੀ ਨਹੀਂ ਹੈ, ਇਲਾਕਾ ਨਹੀਂ ਹੈ, ਪਰ ਉੱਥੇ ਜਾਵਾਂਗੇ, ਵੱਡੇ ਚੈਲੰਜਸ ਆ ਉਹਨਾਂ ਦਾ ਸਾਹਮਣਾ ਕਰਾਂਗੇ ਤੇ ਇੱਥੇ ਪੰਜਾਬ ਦੇ ਯੂਥ ਦੀ ਮਦਦ ਕਰਾਂਗੇ, ਪੰਜਾਬ ਨੂੰ ਅੱਗੇ ਲਿਜਾਣ ਦੇ ਵਿੱਚ ਜਿਹੜੀ ਕੀ ਚੀਜ਼ ਹੈ ਉਹ ਕੰਮ ਆਏਗੀ ਤੇ ਮੈਨੂੰ ਆਪਣਾ ਵੀ ਯੋਗਦਾਨ ਇਹਦੇ ਵਿੱਚ ਪਾਣਾ ਹੈ। ਸੋ ਅਠਾਰਾਂ ਸੌ ਨੌਂ ਦੇ ਵਿੱਚ ਬ੍ਰਿਟਿਸ਼ ਕਾਲ ਦੇ ਵਿੱਚ ਇਹ ਸਾਰੀ ਜਦੋਂ ਘਟਨਾ ਹੁੰਦੀ ਹੈ ਤੇ ਉੱਨੀ ਸੌ ਗਿਆਰਾਂ ਚ ਨਾਭਾ ਨੂੰ ਤੇਰਾਂ ਤੋਪਾਂ ਦੀ ਸਲਾਮੀ ਮਿਲੀ। ਸੋ ਇਹ ਸਾਰੇ ਅਸੀਂ ਕਿਉਂਕਿ ਇਤਿਹਾਸ ਜਿਹੜਾ ਜੁੜਿਆ ਉਹ ਉਸ ਦੀ ਗੱਲ ਕਰ ਰਹੇ ਹਾਂ। ਸੋ ਬਾਹਰ ਜਾਣ ਦੀ ਗੱਲ ਕਦੀ ਮਾਈਂਡ 'ਚ ਆਈ? ਕਿਉਂਕਿ ਮਾਤਾ ਜੀ ਤੋਂ ਮੈਂ ਤੁਹਾਡੇ ਜਾਣਨਾ ਚਾਹੂੰਗਾ, ਪ੍ਰੀਤੀ ਜੀ ਤੋਂ ਵੀ, ਕਦੀ ਕੁੰਵਰ ਨੇ ਕਿਹਾ ਕਿ ਮੈਂ ਚਲੋ ਬਾਹਰ ਜਾਣਾ ਹੈ, ਨਾਭੇ ਆਉਣ ਤੋਂ ਪਹਿਲੇ ਦੀ ਗੱਲ,
ऐसे हॉलिडे के लिए तो जाना है, बट परमानेंटली रहने इसको सिर्फ नाभा ही रहना है।
ਨਾਭਾ ਹੀ ਰਹਿਣਾ ਹੈ? आपके लिए स्ट्रेंज नहीं था? मैं हिंदी में बात कर लेता हूँ, आपके लिए स्ट्रेंज नहीं था कि मतलब कि why is going to Nabha?
नहीं नहीं, ਮੈਨੂੰ ਮੈਨੂੰ Punjab ਮੈਨੂੰ ਪੰਜਾਬੀ ਸਮਝ में ਆਉਂਦੀ, बोलने में थोड़ी डिफिकल्टी, you can talk to me in Punjabi.
ਆਂਦੀ ਹੈ। ਅੱਛਾ, ਫਿਰ ਮੈਂ ਪੰਜਾਬੀ ਬੋਲ ਲੈਂਦਾ। ਫਿਰ ਤੁਹਾਨੂੰ ਅਜੀਬ ਨਹੀਂ ਲੱਗਿਆ ਕਿ ਮੁੰਡਾ ਮੁੰਡਾ ਸਾਡਾ ਕਹਿ ਰਿਹਾ ਕਿ ਅਸੀਂ ਇੱਥੇ ਰਹਿਣਾ ਹੈ, ਮਤਲਬ ਕਿ ਬਾਕੀ ਬੱਚੇ ਬਾਹਰ ਜਾਂਦੇ ਹੈ ਤੇ ਨਾਭੇ ਜਾ ਕੇ ਕੁਝ ਡਿਫਿਕਲਟੀ ਹੋਏਗੀ ਥੋੜਾ ਜਿਹਾ, ਕਿ ਰੂਰਲ ਇਲਾਕਾ ਹੈ, ਜਿਵੇਂ ਹੁਣੇ ਕੁੰਵਰ ਨੇ ਕਿਹਾ ਕਿ ਇੰਨਾ ਡਿਵੈਲਪਡ ਨਹੀਂ ਹੈਗਾ, ਕਿਉਂਕਿ ਤੁਸੀਂ ਪਹਿਲੇ ਦਿੱਲੀ ਰਹਿ ਰਹੇ ਸੀ।
आ, ऐसी तो कोई डिफिकल्टी नहीं आई, बल्कि यहाँ पे लोगों का इतना प्यार मिला कि कोई प्रॉब्लम,
ਹਾਂਜੀ,
ਸੰਗਤ ਦਾ ਬਹੁਤ ਪਿਆਰ।
संगत का प्यार था।
ਓਕੇ। ਤੇ ਤੁਹਾਡੀ ਹੁਣ ਤੁਹਾਡੀ ਜ਼ੁਬਾਨ 'ਚ ਅਸੀਂ ਸੁਣਨਾ ਚਾਹੁੰਦੇ ਹਾਂ, ਤੁਸੀਂ ਸਾਰਿਆਂ ਨੂੰ ਕੱਲ ਦਾ ਇਨਸੀਡੈਂਟ ਦੱਸੋ।
और इतना भी
ਕੱਲ ਜਿਹੜਾ ਇੰਨਾ ਵੱਡੀ ਸੈਰੇਮਨੀ ਇੰਨੀ ਹੋਈ ਹੈ ਵੱਡੀ, ਉਹ ਮਤਲਬ ਕਿ ਇੰਨਾ ਸੋਚਿਆ ਸੀਗਾ ਤੁਸੀਂ, ਮਤਲਬ ਕਿ ਇੰਨਾ ਅੱਛਾ welcome, ਇੰਨਾ ਵਧੀਆ ਸਾਰਾ ਟ੍ਰੀਟਮੈਂਟ, ਸਾਰੀ ਦੁਨੀਆ ਉੱਥੇ ਆਈ, ਸਾਰਿਆਂ ਨੇ ਆਸ਼ੀਰਵਾਦ ਦਿੱਤਾ ਬੇਟੇ ਨੂੰ, ਤੁਹਾਡੀ ਜ਼ੁਬਾਨੀ ਸੁਣਨਾ ਚਾਹ ਰਹੇ ਹਾਂ ਅਸੀਂ।
बिल्कुल बिल्कुल, आपकी जबानी, आपके इसके थ्रू मैं Thank you बोलना चाहूंगी सबको कि कल इतने लोग आए, सबने अपना आशीर्वाद दिया मेरे बेटे को।
ਹਾਂ
I am very touched with this and सबने उसको अपना आशीर्वाद दिया, सबने मिलके, हम सबने मिलके अरदास करी कि ये एक अच्छा इंसान बने, तो मुझे बहुत खुशी है इस बात की। तो मैं सबका बहुत बहुत धन्यवाद करना चाहूंगी आपके चैनल के थ्रू भी।
ਹੂੰ ਤੇ ਪ੍ਰੀਤੀ ਜੀ, ਜਿਵੇਂ ਹੁਣੇ ਕੁੰਵਰ ਕਹਿ ਰਿਹਾ ਕਿ ਹਾਲੇ ਮੈਂ ਅੱਗੇ ਡਿਸਾਈਡ ਨਹੀਂ ਕੀਤਾ ਅੱਗੇ ਕਰੀਅਰ ਕੀ ਬਣਾਉਣਾ ਹੈਗਾ, ਤੁਸੀਂ ਕੀ ਚਾਹ ਰਹੇ ਹੋ ਕਿ ਮੇਰਾ ਬੇਟਾ ਹੋਰ ਕੀ ਬਣੇ?
You can also say something.
ਅੱਛਾ ਇਨਸਾਨ ਦਾ ਤੁਹਾਡੇ ਤੁਹਾਡੇ ਸੰਸਕਾਰ ਹੈਗੇ ਪਰਿਵਾਰ ਦੇ ਹੈ, ਉਹ ਤਾਂ ਰਹਿਣਗੇ ਇਹਦੇ ਵਿੱਚ ਹਮੇਸ਼ਾ।
ये ये अभी अ, ये अभी वैसे खुल के नहीं बोल रहा, बट इसकी इच्छा है इंडियन आर्मी में जाने की।
That's wonderful. Kunwar ਨੇ ਸਾਨੂੰ ਦੱਸਿਆ ਨਹੀਂ ਕਿ ਇਹ ਤਾਂ ਬਹੁਤ ਅੱਛੀ ਗੱਲ ਹੈ, ਦੇਸ਼ ਦੀ ਸੇਵਾ ਵਾਲੀ ਗੱਲ ਤਾਂ ਬਹੁਤ ਅੱਛੀ ਗੱਲ ਹੈ।
जी।
ਕੁੰਵਰ, ਹੁਣ ਤੁਸੀਂ ਵੀ ਦੱਸੋ,
और इसकी ये भी बोल दो, बोल दो।
ਮਾਤਾ ਜੀ ਨੇ ਤਾਂ ਦੱਸ ਦਿੱਤਾ, ਪਰ ਤੁਸੀਂ ਭੇਜਣਾ ਹੈ, ਤੁਸੀਂ ਭੇਜਣਾ ਪਹਿਲੇ।
ਹਾਂਜੀ। ਹਾਂਜੀ।
ਸਭ ਤੋਂ ਪਹਿਲੇ ਤਾਂ ਮਾਂ ਨੂੰ ਪਤਾ ਹੁੰਦਾ ਕਿ ਮਾਂ ਨੇ ਭੇਜਣਾ ਕਿ ਨਹੀਂ।
ਹਾਂਜੀ। ਦੇਖਦੇ ਹਾਂ, ਕੋਈ ਨਾ, ਵੱਡੇ ਹੋ ਕੇ ਕਰਦੇ ਆ ਪਲਾਨ।
ਓਕੇ, ਤੇ ਪੜ੍ਹਾਈ ਤੁਹਾਡੀ, ਪੜ੍ਹਾਈ ਤੁਸੀਂ ਕਰ ਰਹੇ ਹੋ ਹਾਲੇ, ਇੰਟਰਸਟ ਤੁਹਾਡਾ?
ਜੀ, ਪੰਜਾਬ ਪਬਲਿਕ
ਹਾਂ
ਪੰਜਾਬ ਪਬਲਿਕ ਸਕੂਲ ਪੀਪੀਐਸ ਨਾਭੇ ਚ ਕਰ ਰਿਹਾ ਪੜ੍ਹਾਈ, ਏਟਥ ਕਲਾਸ ਤੋਂ।
ਹਾਂ ਹਾਂ ਤੇ ਤੁਹਾਡਾ ਇੰਟਰਸਟ ਕਿੰਨਾ ਚੀਜ਼ਾਂ ਦੇ ਵਿੱਚ ਹੈ, ਤੁਹਾਡੀ ਹੌਬੀਜ਼?
ਹਾਂਜੀ।
ਕਿਉਂਕਿ ਇਹ ਬੜੀ ਇੰਪੋਰਟੈਂਟ ਚੀਜ਼ ਹੈਗੀ ਹੈ, ਕਿਉਂਕਿ ਜਿਹੜੀ ਤੁਸੀਂ ਗੱਲਾਂ ਕੀਤੀਆਂ ਬਹੁਤ ਵੱਡੀਆਂ ਨੇ ਪੰਜਾਬ ਦੇ ਯੂਥ ਨੂੰ ਕੱਢਣ ਵਾਲੀਆਂ। ਬੀਇੰਗ ਯੂਥ, ਤੁਸੀਂ ਖੁਦ ਇੰਨੇ ਯੰਗ ਹੋ।
ਹਾਂਜੀ, ਹੁਣ ਅਹ, ਮੈਨੂੰ ਤਾਂ ਹਾਰਸ ਰਾਈਡਿੰਗ ਬਹੁਤ ਪਸੰਦ ਆਈ, ਘੋੜਿਆਂ ਦਾ ਸ਼ੌਂਕ।
ਹਾਂ ਹਾਂ
ਵੀ ਮਹਿਲ 'ਚ ਵੀ ਅਸੀਂ ਤਿੰਨ ਘੋੜੇ ਰੱਖੇ ਹੋਏ ਨੇ।
ਓਕੇ,
ਤੇ ਹਾਂਜੀ, ਤੇ ਸ਼ੂਟਿੰਗ ਸ਼ਸਤਰਾਂ ਦਾ ਵਗੈਰਾ ਬਹੁਤ ਸ਼ੌਂਕ ਹੈ।
ਸ਼ੂਟਿੰਗ ਦੇ ਵਿੱਚ ਹੈ ਫਿਰ ਤਾਂ, ਸ਼ੂਟਿੰਗ ਦੇ ਵਿੱਚ ਹੈ ਤਾਂ ਦੇਖੋ ਓਲੰਪਿਕਸ 'ਚ ਵੀ ਜਾ ਸਕਦੇ ਹੋ ਅਗਰ ਇਸ ਨੂੰ ਵੀ ਕੰਟੀਨਿਊ ਕਰੋਗੇ ਤਾਂ, ਉੱਥੇ ਵੀ ਦੇਸ਼ ਦਾ ਮਾਣ ਵਧਾ ਸਕਦੇ ਹੋ।
ਹਾਂਜੀ। ਹਾਂਜੀ, ਉਹਦਾ ਸਾਰਾ ਕੁਝ ਸਾਰਾ ਕੁਝ ਕੰਟੀਨਿਊ ਹੋ ਰਿਹਾ ਹੈ ਜੀ।
ਸਾਰਾ ਕੁਝ ਕੰਟੀਨਿਊ ਹੋ ਰਿਹਾ। ਨਹੀਂ, ਇਹ ਬਹੁਤ ਵੱਡੀ ਗੱਲ ਹੈਗੀ ਹੈ। ਤੇ ਜੋ ਖਾਸ ਤੌਰ ਦੇ ਉੱਪਰ ਪੋਲਿਟਿਕਸ 'ਚ ਇੰਟਰਸਟ ਹੈ ਤੁਹਾਡਾ? ਕੱਲ ਪੋਲੀਟੀਸ਼ੀਅਨ ਵੀ ਆਏ ਸੀਗੇ ਕਾਫੀ, ਉਹਨਾਂ ਨੂੰ ਦੇਖ ਕੇ ਲੱਗਦਾ ਪੰਜਾਬ ਨੂੰ ਜੇ ਕਰਨਾ ਠੀਕ ਤਾਂ ਫਿਰ ਪੋਲਿਟਿਕਸ 'ਚ ਵੀ ਜਾਣਾ ਕਿ ਨਹੀਂ?
ਪੋਲੀਟਿਕਸ ਤੇ ਨਹੀਂ ਜੀ। ਪੋਲੀਟਿਕਸ 'ਚ ਤਾਂ ਨਹੀਂ।
ਤੁਹਾਡੇ ਨਾਲ ਹੀ ਪਟਿਆਲੇ ਵਿੱਚ ਕੈਪਟਨ ਅਮਰਿੰਦਰ ਸਿੰਘ ਵੀ ਪੋਲਿਟਿਕਸ ਦੇ ਵਿੱਚ ਆਏ, ਦੇਖੋ ਇੱਕ ਰਿਆਸਤੀ ਪਰਿਵਾਰ ਉੱਧਰ ਵੀ ਹੈਗਾ ਤੁਹਾਡੇ ਨਾਲ ਹੀ, ਉਹਨਾਂ ਦੇ ਬਾਰੇ ਸੁਣਿਆ ਕਦੀ?
ਨਹੀਂ, ਪੋਲੀਟਿਕਸ।
ਪੋਲਿਟਿਕਸ ਸਟ੍ਰਿਕਟ ਨੋ ਨੋ ਹੈ। ਖੁਦ ਦਾ ਦਿਲ ਨਹੀਂ ਕਰ ਰਿਹਾ ਕਿ ਘਰਦਿਆਂ ਨੇ ਕਿਹਾ ਪੋਲਿਟਿਕਸ ਨਹੀਂ ਜਾਣਾ, ਆਪਾਂ ਸਮਾਜ ਸੇਵਾ ਕਰਨੀ ਹੈ, ਪੰਜਾਬ ਦੀ ਮਦਦ ਕਰਨੀ, ਪੰਜਾਬ ਨੂੰ ਅੱਗੇ ਲੈ ਜਾਣਾ।
ਨਹੀਂ। ਨਹੀਂ, ਉਹ ਖੁਦ ਦਾ ਵੀ ਦਿਲ ਨਹੀਂ ਕਰਦੇ।
ਹਾਂਜੀ,
ਖੁਦ ਦਾ ਵੀ ਦਿਲ ਨਹੀਂ ਕਰਦੇ।
ਖੁਦ ਦਾ ਦਿਲ ਨਹੀਂ ਕਰਦਾ। ਹੋਰ ਕੋਈ ਐਸੀ ਚੀਜ਼ ਜਿਹੜੀ ਤੁਸੀਂ ਪੂਰੇ ਦਰਸ਼ਕਾਂ ਨੂੰ ਦੱਸ ਸਕੋ, ਕਿਉਂਕਿ ਇੱਕ ਵੱਡਾ ਮੂਮੈਂਟ ਜਦੋਂ ਸਿੱਖੀ ਨਾਲ ਜੋੜ ਕੇ ਦੇਖਦੇ ਹਾਂ, ਜਦੋਂ ਦਸਤਾਰਬੰਦੀ ਹੁੰਦੀ ਹੈ, ਕਿਉਂਕਿ ਤੁਹਾਡੇ ਗ੍ਰੇਟ ਗ੍ਰੈਂਡਫਾਦਰਸ ਜਿਹੜੇ ਨੇ ਉਹਨਾਂ ਨੇ ਸਿੱਖੀ ਦੇ ਲਈ ਸਾਰਾ ਕੁਝ ਕੁਰਬਾਨ ਕੀਤਾ, ਮਤਲਬ ਕਿ ਜਦੋਂ ਅੰਗਰੇਜ਼ ਇੱਥੇ ਸੀਗੇ ਉਹ ਵਾਲੀਆਂ ਚੀਜ਼ਾਂ ਦਾਦੀ ਜੀ ਦੱਸਦੇ ਸੀ ਤੁਹਾਨੂੰ?
ਹਾਂਜੀ ਜੀ।
ਅਹ ਹਾਂਜੀ, ਉਹ ਤਾਂ ਦੱਸਦੇ ਸੀ, ਬਟ ਕੱਲ ਦੇ ਪ੍ਰੋਗਰਾਮ 'ਚ ਮੇਨ ਗੱਲ ਇਹ ਸੀ
ਹੂੰ
ਵੀ ਅਹ, ਇੱਕ ਸੌ ਚੌਵੀ ਸਾਲ ਪਹਿਲਾਂ ਹੀਰਾ ਸਿੰਘ ਜੀ ਪੁੱਛਦੇ ਅਹ, ਭਾਈ ਨਰਾਇਣ ਸਿੰਘ ਜੀ ਨੂੰ, ਜਿਹੜੇ ਭਾਈ ਕਾਹਨ ਸਿੰਘ ਜੀ ਦੇ ਫਾਦਰ ਸਾਹਿਬ ਸੀਗੇ।
ਹੂੰ
ਉਹ ਪੁੱਛਦੇ ਅਹ, ਉਹ ਪੁੱਛਦੇ ਵੀ ਮੈਨੂੰ ਇੱਕ ਇਹੋ ਜਿਹਾ ਸਿੰਘ ਚਾਹੀਦਾ ਜਿਹੜਾ ਅਹ, ਦੋ ਅਹ, ਜਿਹੜਾ ਤਿੰਨ ਦਿਨ ਲਗਾਤਾਰ ਅਖੰਡ ਪਾਠ ਸਾਹਿਬ ਕਰ ਸਕਦਾ ਇੱਕ ਚੌਂਕੜੇ 'ਚ।
ਹੂੰ ਅੱਛਾ। ਹੂੰ
ਭਾਈ ਨਰਾਇਣ ਸਿੰਘ ਜੀ ਕਹਿੰਦੇ ਮੈਂ ਪਾਠ ਕਰ ਤਾਂ ਲੂੰਗਾ, ਬਟ ਸਾਨੂੰ ਇੱਕ ਹੋਰ ਸਿੰਘ ਚਾਹੀਦਾ ਹੋਣਾ ਜਿਹੜਾ ਤਿੰਨ ਦਿਨ ਲਗਾਤਾਰ ਪਾਠ ਸੁਣ ਵੀ ਲੇ।
ਓਕੇ।
ਹੀਰਾ ਸਿੰਘ ਜੀ ਕਹਿੰਦੇ ਵੀ ਤੁਸੀਂ ਪਾਠ ਕਰੋ, ਮੈਂ ਪਾਠ ਸੁਣੂੰਗਾ।
ਹੂੰ
ਉਹੀ ਸਮਾਂ ਫੇਰ ਆਇਆ, ਭਾਈ ਰਾਜਾ ਸਿੰਘ ਜੀ ਨੇ ਦੋ ਦਿਨ ਲਗਾਤਾਰ ਅਖੰਡ ਪਾਠ ਸਾਹਿਬ ਕੀਤਾ ਤੇ ਉਹ ਵੀ ਆਪਣੇ ਮੇਨ ਦਸਤਾਰਬੰਦੀ ਵਾਲੇ।
ਹੂੰ ਮਗਰ that was a proud moment yesterday.
ਹਾਂਜੀ, very proud moment.
Very proud moment. Preeti ji, ਤੁਸੀਂ ਕੁਝ ਐਡ ਕਰਨਾ ਚਾਹੋਗੇ, ਕੋਈ ਸੁਨੇਹਾ ਦੇਣਾ ਚਾਹੋਗੇ? ਕਿਉਂਕਿ ਇਸ ਵੇਲੇ ਆਪਾਂ ਲਾਈਵ ਹੈ ਤੇ ਸਾਰੀ ਦੁਨੀਆ ਦੇ ਵਿੱਚ ਆਪਾਂ ਲਾਈਵ ਜਾ ਰਹੇ ਹਾਂ। ਅੱਜ ਦੇ ਯੂਥ ਨੂੰ, ਪੰਜਾਬੀਜ਼ ਨੂੰ, ਪੂਰੇ ਸਿੱਖ ਸਮਾਜ ਨੂੰ, ਕਿਉਂਕਿ ਸਿੱਖ ਸਮਾਜ ਦੇ ਵੱਲੋਂ, ਗੁਰੂ ਨਾਨਕ ਨਾਮ ਲੇਵਾ ਸੰਗਤ ਦੇ ਵੱਲੋਂ ਬਹੁਤ ਸ਼ੁਭਕਾਮਨਾਵਾਂ ਤੁਹਾਨੂੰ ਆਈਆਂ ਤੇ ਕੱਲ ਦੇ ਉਸ ਪੂਰੀ ਸੈਰੇਮਨੀ ਨੂੰ ਬਹੁਤ ਚੰਗੇ ਤਰੀਕੇ ਨਾਲ ਦੇਖਿਆ ਗਿਆ।
बिल्कुल जी, बिल्कुल, मुझे बहुत सारे मैसेजेस आए हैं, बहुत सारे फोन कॉल्स आ रहे हैं एंड I am लोग रीच नहीं कर पा रहे हैं या मैं बहुत लोगों को रिप्लाई नहीं कर पा रही हूँ, तो मैं सबको आपके चैनल के थ्रू thank you बोलना चाहूंगी and I am very touched with so much love and affection जो मुझे सबसे मिल रहा है।
ਹਾਂਜੀ, ਸੇਮ ਹੀਅਰ। ਸਾਰੇ ਪ੍ਰੋਗਰਾਮ ਨੂੰ, ਸਾਰੇ ਚੈਨਲਾਂ ਨੂੰ thank you ਬੋਲਣਾ ਚਾਹੁੰਦਾ, because ਅਸੀਂ ਹਰ ਪ੍ਰੋਗਰਾਮ ਤੇ ਰੀਚ ਨਹੀਂ ਕਰ ਸਕਦੇ।
ਹਾਂ, ਨਹੀਂ, ਸਾਡੀ ਕੋਸ਼ਿਸ਼ ਵੀ ਇਹੀ ਸੀ ਕਿ ਅਸੀਂ ਕੁੰਵਰ ਨੂੰ ਜਿਹੜਾ ਹੈਗਾ ਸਾਹਮਣੇ ਲਿਆਈਏ, ਪ੍ਰੀਤੀ ਜੀ ਨੂੰ ਲੈ ਕੇ ਆਈਏ ਤੇ ਬਹੁਤ ਪ੍ਰਾਊਡ ਮੋਮੈਂਟ ਸੀਗਾ। ਤੇ ਤੁਸੀਂ ਅਗਰ ਇਕੱਠੇ ਆਏ ਹੋ, ਸਾਡੇ ਲਈ ਵੀ ਬਹੁਤ ਚੰਗੀ ਗੱਲ ਹੈ ਕਿ ਅਸੀਂ ਜਿਹੜਾ ਹੈਗਾ ਤੁਹਾਨੂੰ ਦੋਨਾਂ ਨੂੰ ਪੂਰੀ ਦੁਨੀਆ ਦੇ ਮੂਹਰੇ ਲਿਆ ਸਕੇ ਤੇ ਤੁਹਾਡੇ ਰਾਹੀਂ ਇਸ ਪਰੰਪਰਾ ਦੇ ਬਾਰੇ ਵੀ ਅਸੀਂ ਜਾਣ ਸਕੇ।
ਹਾਂਜੀ,
ਤੇ ਤੁਸੀਂ ਸਮਾਂ ਵੀ ਕੱਢਿਆ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਬਹੁਤ ਧੰਨਵਾਦ।
Thank you ji, thank you, ਧੰਨਵਾਦ।
thank you, thank you.
ਇਜਾਜ਼ਤ ਦਿਓ, ਧੰਨਵਾਦ।